ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਦੀ ਸ਼ਹਾਦਤ ਦੇ ਸਬੰਧ ਵਿੱਚ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ। ਤੇ ਪਿਆਰਿਓ, ਜਦੋਂ ਅਸੀਂ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ ਜੀਵਨ ਪੜ੍ਹਦੇ ਹਾਂ ਜਾਂ ਅਸੀਂ ਭਾਈ ਦਿਆਲਾ ਜੀ ਦੇ ਜੀਵਨ ਤੋਂ ਜਾਣੂ ਹੁੰਦੇ ਹਾਂ, ਖਾਸ ਕਰਕੇ ਇਹਨਾਂ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ, ਤਾਂ ਸਾਨੂੰ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਜ਼ਿਕਰ ਮਿਲਦਾ ਹੈ ਕਿ ਬਾਹਰੀ ਸਰੀਰਕ ਪੱਖ ਤੋਂ ਭਾਈ ਸਤੀ ਦਾਸ ਜੀ ਦੇ ਸਰੀਰ ਦੇ ਆਲੇ ਦੁਆਲੇ ਰੂੰ ਲਪੇਟ ਕਰਕੇ ਉਹਨਾਂ ਨੂੰ ਅੱਗ ਲਾ ਦਿੱਤੀ ਗਈ ਹੈ। ਹੁਣ ਕਾਰਨ ਕੀ ਬਣਿਆ ਕਿ ਭਾਈ ਸਤੀ ਦਾਸ ਜੀ ਨੂੰ ਇਹਨਾਂ ਨੇ ਰੂੰ ਦੇ ਵਿੱਚ ਹੀ ਕਿਉਂ ਲਪੇਟਣਾ ਸਹੀ ਜਾਣਿਆ? ਤਦ ਖਿਆਲ ਕਰੋ, ਜਿਸ ਵਕਤ ਇਹਨਾਂ ਨੇ ਜਲਾਦ ਲੋਕਾਂ ਨੇ ਔਰੰਗਜ਼ੇਬ ਬਾਦਸ਼ਾਹ ਦੇ ਹੁਕਮ ਦੇ ਨਾਲ ਕਾਜ਼ੀਆਂ ਨੇ ਫਤਵਾ ਜਾਰੀ ਕਰ ਦਿੱਤਾ, ਤੇ ਜਿਵੇਂ ਫਤਵਾ ਜਾਰੀ ਕੀਤਾ ਹੈ ਤੇ ਇਹਨਾਂ ਨੂੰ ਲੱਗਿਆ ਕਿ ਭਾਈ ਮਤੀ ਦਾਸ ਜੀ ਦੇ ਚਿਹਰੇ ਦੇ ਉੱਪਰ ਕੋਈ ਕਿਸੇ ਪ੍ਰਕਾਰ ਦਾ ਖੌਫ ਨਹੀਂ ਆਰੇ ਦਾ ਨਾਮ ਸੁਣ ਕੇ। bhaimattidassji ਦੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ। ਤਾਂ ਤੇ ਜਿਵੇਂ ਇਹਨਾਂ ਨੇ ਭਾਈ ਸਾਹਿਬ ਜੀ ਦੇ ਸਰੀਰ ਨੂੰ ਲੱਕੜ ਦੇ ਸਿਕੰਜੇ ਦੇ ਵਿੱਚ ਜਕੜ ਕਰਕੇ ਸੀਸ ਦੇ ਉੱਪਰ ਆਰਾ ਚਲਾਉਣ ਲੱਗੇ ਨੇ, ਭਾਈ ਮਤੀ ਦਾਸ ਜੀ ਆਖਣ ਲੱਗੇ ਆ ਇਸ ਜਲਾਦ ਨੂੰ ਕਿ ਐ ਜਲਾਦ, ਖਿਆਲ ਕਰੀਂ, ਜਿਸ ਵਕਤ ਤੂੰ ਮੇਰੇ ਸਰੀਰ ਦੇ ਉੱਪਰ ਆਰਾ ਚਲਾਉਣਾ ਹੈ, ਉਸ ਵਕਤ ਤੇਰੇ ਇਸ ਹੱਥਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵਾਈਬ੍ਰੇਸ਼ਨ ਨਹੀਂ ਆਉਣੀ ਚਾਹੀਦੀ, ਤੇਰਾ ਸਰੀਰ ਕੰਬਣਾ ਨਹੀਂ ਚਾਹੀਦਾ, ਹੱਥ ਕੰਬਣੇ ਨਹੀਂ ਚਾਹੀਦੇ, ਕਿਉਂਕਿ ਜੇਕਰ ਤੇਰੇ ਹੱਥ ਕੰਬਦੇ ਨੇ ਆਰਾ ਚਲਾਉਂਦਿਆਂ ਚਲਾਉਂਦਿਆਂ ਤਾਂ ਮੇਰਾ ਸਰੀਰ ਦੁਫਾੜ ਹੁੰਦਿਆਂ ਹੋਇਆਂ ਟੇਢਾ ਜਾਏਗਾ। ਮੰਨ ਲਓ ਖੱਬੀ ਸਾਈਡ ਤੋਂ ਕਿਤੇ ਸਰੀਰ ਦਾ ਹਿੱਸਾ ਮੇਰਾ ਵੱਧ ਦੁਫਾੜ ਹੋ ਗਿਆ ਹੈ, ਕਿਤੇ ਖੱਬੀ ਸਾਈਡ ਤੋਂ ਮੇਰਾ ਸਰੀਰ ਵੱਧ ਘੱਟ ਦੁਫਾੜ ਹੋ ਗਿਆ, ਚੀਰ ਮੇਰਾ ਟੇਢਾ ਪਏਗਾ। ਜਲਾਦ ਆਖਣ ਲੱਗਾ, ਮਤੀ ਦਾਸ ਜੀ, ਫਿਰ ਕੀ ਹੋ ਗਿਆ? ਚੀਰ ਹੀ ਟੇਢਾ ਪਏਗਾ, ਤੁਹਾਡੇ ਸਰੀਰ ਦਾ ਦੁਫਾੜ ਹਿੱਸਾ ਖੱਬਾ ਸੱਜਾ ਕਿਤੇ ਵੱਧ ਘੱਟ ਹੋ ਜਾਏਗਾ, ਤਾਂ ਕੀ ਹੋਏਗਾ? ਭਾਈ ਮਤੀ ਦਾਸ ਜੀ ਕਹਿਣ ਲੱਗੇ ਕਿ ਐ ਜਲਾਦ, ਬੇਸ਼ੱਕ ਤੈਨੂੰ ਕੋਈ ਫਰਕ ਨਹੀਂ ਪਏਗਾ, ਮੇਰਾ ਸਰੀਰ ਚਾਹੇ ਦੋਨਾਂ ਹਿੱਸਿਆਂ ਦੇ ਵਿੱਚ ਕਿਤੇ ਘਟ ਜਾਵੇ, ਕਿਤੇ ਵੱਧ ਜਾਵੇ ਦੁਫਾੜ ਹੁੰਦਿਆਂ, ਪਰ ਖਿਆਲ ਕਰੀਂ ਇਸ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਇੱਕ ਐਸਾ ਫਰਕ ਪੈਣਾ ਹੈ ਕਿ ਲੋਕਾਂ ਨੇ ਜਦੋਂ ਇਸ ਇਤਿਹਾਸ ਨੂੰ ਸੁਣਨਾ ਹੈ ਜਾਂ ਪੜ੍ਹਨਾ ਹੈ, ਤਾਂ ਉਹਨਾਂ ਨੇ ਕਹਿਣਾ, ਇਹ ਮਤੀ ਦਾਸ ਆਰੇ ਦੇ ਹੇਠਾਂ ਡੋਲ ਗਿਆ ਹੈ। ਤੇ ਜੇ ਮਤੀ ਦਾਸ ਆਰੇ ਦੇ ਹੇਠਾਂ ਡੋਲ ਗਿਆ, ਤਾਂ ਫਿਰ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੇ ਸ਼ੰਕਾ ਹੋਏਗਾ ਕਿ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਇਹ ਸਿੱਖ ਸੀਗਾ, ਜਿਹਦੇ ਮਨ ਅੰਦਰ ਇੰਨੀ ਦ੍ਰਿੜਤਾ ਹੀ ਨਹੀਂ ਆਈ, ਜਿਹਨੇ ਸ਼ਬਦ ਜ਼ਰੂਰ ਵਰਤੇ ਸਨ ਕਿ ਐ ਜਲਾਦ, ਤੂੰ ਆਰਾ ਤਿੱਖਾ ਕਰ ਲੈ, ਮੈਂ ਮਨ ਤਿੱਖਾ ਕਰਦਾ ਹਾਂ। ਪਰ ਇਹ ਤਾਂ ਡੋਲ ਗਿਆ ਹੈ, ਇਸ ਕਰਕੇ ਐ ਜਲਾਦ, ਤੇਰੇ ਇਸ ਹੱਥਾਂ ਦੇ ਕੰਬਣ ਦੇ ਨਾਲ, ਮੇਰੇ ਸਰੀਰ ਦਾ ਦੁਫਾੜ ਟੇਢਾ ਮੇਢਾ ਹੋਣ ਦੇ ਨਾਲ ਸਾਡਾ ਇਤਿਹਾਸ ਬਹੁਤ ਵਿਗੜ ਜਾਏਗਾ। ਇਸ ਕਰਕੇ ਬੇਸ਼ੱਕ ਤੂੰ ਮੇਰੇ ਸਰੀਰ ਦੇ ਉੱਪਰ ਆਰਾ ਬਿਲਕੁਲ ਸਲੋ, ਹੌਲੀ ਹੌਲੀ ਚਲਾ, ਪਰ ਮੇਰੇ ਸਰੀਰ ਦੇ ਵਿੱਚ ਦੁਫਾੜ ਬਰਾਬਰ ਦਾ ਤਾਂ ਰਹਿਣਾ ਚਾਹੀਦਾ ਹੈ। ਮੇਰੇ ਸਰੀਰ ਦੇ ਦੋ ਹਿੱਸੇ ਦੋਨੋਂ ਹੀ ਬਰਾਬਰ ਹੋਣੇ ਚਾਹੀਦੇ ਨੇ। ਬਸ ਜਦੋਂ ਇਸ ਪੱਖ ਤੋਂ ਇਹਨਾਂ ਨੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਦੁਫਾੜ ਕਰ ਦਿੱਤਾ ਹੈ, ਤਾਂ ਇਹਨਾਂ ਨੇ ਭਾਈ ਮਤੀ ਦਾਸ ਜੀ ਦੇ ਮੂੰਹ ਦੇ ਵਿੱਚੋਂ ਜੋ ਅਲਫਾਜ਼, ਜੋ ਸ਼ਬਦ ਸੁਣਨੇ ਚਾਹੁੰਦੇ ਸਨ, ਉਹ ਜਦੋਂ ਨਾ ਸੁਣੇ ਤਾਂ ਫਿਰ ਇਹਨਾਂ ਸੋਚਿਆ ਕਿ ਸ਼ਾਇਦ ਅਸੀਂ ਤਾਂ ਭਾਈ ਮਤੀ ਦਾਸ ਜੀ ਨੂੰ ਇੱਕ ਆਸਾਨ ਜਿਹੀ ਸ਼ਹਾਦਤ ਦੇ ਦਿੱਤੀ ਹੈ, ਕਿਉਂਕਿ ਇਹਨਾਂ ਦੇ ਕੰਨ ਤਰਸ ਰਹੇ ਸਨ ਪਿਆਰਿਓ ਕਿ ਅਸੀਂ ਸੁਣ ਸਕੀਏ ਕਿ ਅਜੇ ਭਾਈ ਮਤੀ ਦਾਸ ਜੀ ਦੇ ਸਿਰ ਦੇ ਉੱਪਰ ਆਰਾ ਰੱਖਿਆ ਹੀ ਜਾਵੇ ਤਾਂ ਭਾਈ ਮਤੀ ਦਾਸ ਜੀ ਪੁਕਾਰ ਪੁਕਾਰ ਕੇ ਬੋਲਣ ਕਿ ਐ ਜਲਾਦ, ਰੁਕ ਜਾਓ, ਮੈਂ ਇਸਲਾਮ ਕਬੂਲਣ ਵਾਸਤੇ ਤਿਆਰ ਹਾਂ, ਤੁਸੀਂ ਮੇਰੇ ਇਸ ਸਰੀਰ ਦੇ ਉੱਪਰ ਆਰਾ ਨਾ ਚਲਾਇਓ। ਪਰ ਗੁਰੂ ਪਿਆਰਿਓ, ਇੱਥੇ ਤਾਂ ਇਹਨਾਂ ਦੀ ਸੋਚ ਦੇ ਉਲਟ ਹੋਇਆ। bhaimattidassji ਕਹਿੰਦੇ, ਤੂੰ ਆਰਾ ਹੀ ਹੌਲੀ ਹੌਲੀ ਚਲਾਉਣਾ ਹੈ, ਤੂੰ ਆਰੇ ਨੂੰ ਤਿੱਖਾ ਕਰ ਲੈ, ਮੈਂ ਆਪਣਾ ਮਨ ਤਿੱਖਾ ਕਰਦਾ ਹਾਂ। ਤਾਂ ਤੇ ਇਸ ਪੱਖ ਤੋਂ ਭਾਈ ਮਤੀ ਦਾਸ ਜੀ ਨੇ ਪਿਆਰਿਓ ਬਾਣੀ ਦੇ ਨਾਲ, ਜਪਜੀ ਸਾਹਿਬ ਦੇ ਨਾਲ ਜੁੜ ਕਰਕੇ ਆਪਣੇ ਮਨ ਦੀ ਮਜ਼ਬੂਤੀ ਕੀਤੀ ਹੈ। ਜਦੋਂ ਇਹਨਾਂ ਨੇ ਵੇਖਿਆ, ਇਹਨਾਂ ਦੇ ਮਨ ਵਿੱਚ ਇੱਕ ਹੋਰ ਸੋਚ ਹੋ ਗਈ ਕਿ ਹੁਣ ਤਾਂ ਅਸੀਂ ਭਾਈ ਸਤੀ ਦਾਸ ਜੀ ਨੂੰ ਇੰਨੀ ਭਿਆਨਕ ਮੌਤ ਦੇਵਾਂਗੇ ਕਿ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਲੋਕ ਇਕੱਠੇ ਹੋ ਕੇ ਆ ਕੇ ਵੇਖਣ ਆਏ ਨੇ, ਉਹ ਵੀ ਕੰਬ ਜਾਣਗੇ। ਤੇ ਫਿਰ ਦੁਬਾਰਾ ਕੋਈ ਇਸ ਹੁਕਮਰਾਨ ਹਕੂਮਤ ਦੇ ਨਾਲ ਮੱਥਾ ਲਾਉਣ ਦੀ ਜੁਰਤ ਨਹੀਂ ਕਰੇਗਾ, ਜਦੋਂ ਸਤੀ ਦਾਸ ਨੂੰ ਇਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਾਂਗੇ ਤਾਂ।
ਤਾਂ ਤੇ ਇਹਨਾਂ ਨੇ ਪਿਆਰਿਓ ਆਪਸ ਦੇ ਵਿੱਚ ਸਲਾਹ ਮਸ਼ਵਰਾ ਕੀਤਾ ਹੈ, ਰੂੰ ਇਕੱਠਾ ਕੀਤਾ ਗਿਆ ਹੈ। ਖਿਆਲ ਕਰਿਓ, ਰੂੰ ਹੀ ਕਿਉਂ ਇਕੱਠਾ ਕੀਤਾ ਗਿਆ? ਤਾਂ ਆਪ ਜੀ ਜਾਣਦੇ ਹੋਵੋਗੇ, ਜਦੋਂ ਵੀ ਰੂੰ ਦੀ ਵੱਟੀ ਦੇ ਦੁਆਰਾ ਤੇਲ ਦੇ ਵਿੱਚ ਦੀਵਾ ਪਾ ਕਰਕੇ ਫਿਰ ਉਸ ਬੱਤੀ ਨੂੰ ਰੱਖ ਕੇ ਦੀਵਾ ਜਗਾਇਆ ਜਾਂਦਾ ਹੈ, ਤਾਂ ਉਹ ਬੱਤੀ ਦੇ ਦੁਆਰਾ ਤੇਲ ਸੋਖਿਆ ਜਾਂਦਾ, ਤੇਲ ਸੜ ਜਾਂਦਾ ਹੈ। ਜਦੋਂ ਤੇਲ ਖਤਮ ਹੋ ਜਾਂਦਾ, ਦੀਵਾ ਬੁਝ ਜਾਂਦਾ ਹੈ, ਤਾਂ ਅਸੀਂ ਕੀ ਵੇਖਦੇ ਹਾਂ? ਰੂੰ ਦੀ ਵੱਟੀ ਹੋਈ ਬੱਤੀ ਜਿਹੜੀ ਉਸੇ ਤਰ੍ਹਾਂ ਪਈ ਹੈ। ਭਾਵ ਕਿ ਰੂੰ ਇੱਕ ਐਸੀ ਚੀਜ਼ ਹੈ ਜੋ ਖੁਦ ਸੜਦਾ ਨਹੀਂ, ਪਰ ਹਾਂ ਦੂਸਰੇ ਨੂੰ ਸਾੜ ਦਿੰਦਾ ਹੈ। ਇਹੀ ਕਾਰਨ ਇਹਨਾਂ ਨੇ ਸੋਚਿਆ, ਅਸੀਂ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਜਦੋਂ ਅੱਗ ਲਾਵਾਂਗੇ ਤੇ ਭਾਈ ਸਤੀ ਦਾਸ ਆਪਾ ਬਚਾਉਣ ਵਾਸਤੇ ਰੋਂਦਿਆਂ ਕੁਰਲਾਉਂਦਿਆਂ ਸਾਡੇ ਅੱਗੇ ਪੁਕਾਰਾਂ ਕਰਨਗੇ। ਤਾਂ ਉਸ ਵਕਤ ਇਹਨਾਂ ਨੇ ਫਿਰ ਰੂੰ ਜਿਹੜਾ ਲਪੇਟਿਆ ਤੇ ਅੱਗ ਲਾ ਦਿੱਤੀ। ਸੋਚ ਸੀਗੀ ਕਿ ਭਾਈ ਸਤੀ ਦਾਸ ਜੀ ਆਲੇ ਦੁਆਲੇ ਪੁਕਾਰਾਂ ਕਰਦਿਆਂ ਦੌੜਨਗੇ, ਭੱਜਣਗੇ ਕਿ ਮੈਨੂੰ ਬਚਾ ਲਓ, ਮੈਂ ਇਸਲਾਮ ਦੇ ਵਿੱਚ ਆਉਣ ਵਾਸਤੇ ਤਿਆਰ ਹਾਂ, ਮੇਰੇ ਉੱਪਰ ਕਿਤੇ ਪਾਣੀ ਦੀ ਬੂੰਦ ਪਾ ਦਿਓ ਤਾਂ ਕਿ ਮੇਰੇ ਰੂੰ ਨੂੰ ਲੱਗੀ ਹੋਈ ਇਹ ਅੱਗ ਮਿਟ ਜਾਵੇ ਤੇ ਮੇਰਾ ਸਰੀਰ ਇਸ ਤਪਸ਼ ਤੋਂ ਰਹਿਤ ਹੋ ਜਾਵੇ, ਸੜਨ ਤੋਂ ਬਚ ਜਾਵੇ। ਪਰ ਪਿਆਰੇ ਸਤਿਗੁਰੂ ਤਾਂ ਅੱਜ ਦੇ ਇਸ ਪਾਵਨ ਉਪਦੇਸ਼ ਵਿੱਚ ਵੀ ਬਖਸ਼ਿਸ਼ ਕਰ ਰਹੇ ਨੇ, ਤਾਪ ਗਵਾਇਆ ਗੁਰ ਪੂਰੇ। ਮਾਨੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਭਾਈ ਸਤੀ ਦਾਸ ਜੀ ਦਾ ਵੀ ਉਹ ਤਪਸ਼ ਜਿਹੜੀ ਸੀ ਰੂੰ ਦੇ ਨਾਲ ਲੱਗੀ ਹੋਈ ਅੱਗ ਦੀ, ਜੋ ਭਾਈ ਸਤੀ ਦਾਸ ਜੀ ਨੂੰ ਸਾੜਿਆ ਜਾ ਰਿਹਾ ਸੀ ਆਲੇ ਦੁਆਲੇ ਸਰੀਰ ਦੇ ਰੂੰ ਲਪੇਟ ਕਰਕੇ, ਉਹਦੇ ਤੋਂ ਬਚਾਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਖੁਦ ਸਨ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਕੰਮਲ ਮੁਰਸ਼ਿਦ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਦੋਂ ਅਸੀਂ ਜੀਵਨ ਪੜ੍ਹਦੇ ਹਾਂ ਤੇ ਬਹੁਤ ਦਾਨਿਸ਼ਮੰਦ ਫਿਲਾਸਫਰ ਨੇ, ਵਿਦਵਾਨ ਸੱਜਣ ਨੇ ਇੱਕ ਸ਼ੇਰ ਲਿਖਿਆ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜ਼ਿੰਦਗੀ ਦੇ ਅੰਦਰ, ਜੀਵਨ ਦੇ ਵਿੱਚ, ਵਿਲੱਖਣ ਇਤਿਹਾਸ ਦੇ ਵਿੱਚ ਪਿਆਰਿਓ, ਦੋ ਸ਼ਾਹਾਂ ਦਾ ਜ਼ਿਕਰ ਕੀਤਾ ਹੈ। ਇੱਕ ਸ਼ਾਹ ਆਉਂਦਾ ਹੈ 1664 ਈਸਵੀ ਦੇ ਅੰਦਰ ਭਾਈ ਮੱਖਣ ਸ਼ਾਹ ਲੁਬਾਣਾ। ਦੂਸਰਾ ਸ਼ਾਹ ਆਉਂਦਾ ਹੈ 1675 ਈਸਵੀ ਦੇ ਅੰਦਰ ਭਾਈ ਲੱਖੀ ਸ਼ਾਹ ਵਣਜਾਰਾ। ਤਾਂ ਤੇ ਖਿਆਲ ਕਰਿਓ, ਉਹ ਸ਼ਾਇਰ ਲਿਖਦਾ ਹੈ, ਉਹ ਲਿਖਦਾ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਅੰਦਰ ਇੰਜ ਪ੍ਰਗਟਾਇਆ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਅੰਦਰ ਇੰਜ ਪ੍ਰਗਟਾਇਆ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਕੋਠੇ ਚੜ੍ਹ ਕੇ ਰੌਲਾ ਪਾਇਆ। ਦੂਸਰੇ ਸ਼ਾਹ ਦਾ ਜ਼ਿਕਰ ਕਰਦੇ ਨੇ ਸ਼ਾਇਰ ਜੀ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਅੰਦਰ ਇੰਜ ਲੁਕਾਇਆ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਅੰਦਰ ਇੰਜ ਲੁਕਾਇਆ, ਆਪਣੇ ਘਰ ਨੂੰ ਆਪਣੇ ਹੱਥੀਂ ਆਪਣੇ ਗੁਰੂ ਦੇ ਲਈ ਲਾਂਬੂ ਲਾਇਆ। ਕਹਿੰਦੇ ਉਸ ਸ਼ਾਹ ਨੇ ਵੀ ਆਪਣਾ ਫਰਜ਼ ਨਿਭਾਇਆ, ਉਸ ਸ਼ਾਹ ਨੇ ਵੀ ਆਪਣਾ ਫਰਜ਼ ਨਿਭਾਇਆ। ਜਦੋਂ ਇਹਨਾਂ ਨੇ ਵੇਖਿਆ ਕਿ ਹੁਣ ਤਾਂ ਭਾਈ ਸਤੀ ਦਾਸ ਜੀ ਨੂੰ ਵੀ ਰੂੰ ਦੇ ਵਿੱਚ ਲਪੇਟ ਕੇ ਆਲੇ ਦੁਆਲੇ ਅੱਗ ਲਾ ਦਿੱਤੀ, ਪਰ ਫਿਰ ਵੀ ਭਾਈ ਸਤੀ ਦਾਸ ਜੀ ਦੀ ਮੁਬਾਰਕ ਰਸਨਾ ਤੋਂ ਅਸੀਂ ਉਹ ਨਹੀਂ ਸ਼ਬਦ ਸੁਣ ਸਕੇ ਜੋ ਅਸੀਂ ਸੁਣਨਾ ਚਾਹੁੰਦੇ ਸਾਂ। ਜੋ ਅਸੀਂ ਮੋਟਿਵ ਰੱਖ ਕਰਕੇ, ਮੰਨ ਕਰਕੇ ਭਾਈ ਸਤੀ ਦਾਸ ਨੂੰ ਇੰਨੀ ਭਿਆਨਕ ਮੌਤ ਦਿੱਤੀ ਹੈ, ਉਹ ਤਾਂ ਸਾਡਾ ਇਹ ਜ਼ਰੀਆ ਵੀ, ਜੁਗਤ ਵੀ ਫੇਲ ਹੋ ਗਈ ਹੈ। ਤਾਂ ਫਿਰ ਹੁਣ ਵੇਖਿਓ ਅਸੀਂ ਭਾਈ ਦਿਆਲ ਨੂੰ ਕਿਵੇਂ ਸ਼ਹੀਦ ਕਰਦੇ ਹਾਂ। ਉਹਨਾਂ ਨੇ ਕੀ ਕੀਤਾ ਜੀ, ਇੱਕ ਬਹੁਤ ਵੱਡੀ ਸਾਰੀ ਦੇਗ ਮੰਗਾਈ ਹੈ। ਉਹ ਨਾਲ ਦੀ ਨਾਲ ਬਾਲਣ ਦਾ ਪ੍ਰਬੰਧ ਕਰ ਲਿਆ ਗਿਆ ਹੈ। ਦੇਗ ਮੰਗਵਾਉਣ ਤੋਂ ਬਾਅਦ ਵਿੱਚ ਦੇਗ ਦੇ ਵਿੱਚ ਪਾਣੀ ਭਰ ਦਿੱਤਾ ਗਿਆ ਤੇ ਜਿਵੇਂ ਪਾਣੀ ਭਰ ਕੇ ਉਸ ਦੇਗ ਨੂੰ ਭੱਠੀ ਤੇ ਰੱਖਿਆ, ਹੇਠਾਂ ਅੱਗ ਬਾਲ ਦਿੱਤੀ ਗਈ। ਥੋੜ੍ਹੇ ਕੁ ਸਮੇਂ ਬਾਅਦ ਇਸ ਪਾਣੀ ਨੇ ਵੀ ਉਬਲਣਾ ਸ਼ੁਰੂ ਕਰ ਦਿੱਤਾ। ਜਿਵੇਂ ਪਾਣੀ ਉਬਲਦਾ ਪਿਆ ਹੈ, ਗੜ ਗੜ ਦੀ ਆਵਾਜ਼ ਆਉਂਦੀ ਪਈ ਹੈ। ਇਹਨਾਂ ਨੇ ਵੇਖਿਆ ਪਾਣੀ ਬਹੁਤ ਉਬਲਿਆ ਹੈ, ਉਬਲਦਾ ਪਿਆ, ਗਰਮ ਹੋ ਚੁੱਕਾ ਹੈ। ਇਹਨਾਂ ਨੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਬਿਠਾ ਦਿੱਤਾ ਹੈ। ਤਾਂ ਤੇ ਖਿਆਲ ਕਰੋ, ਆਮ ਸਾਡੇ ਸਾਹਮਣੇ ਇੱਕ ਤਸਵੀਰ ਚਿੱਤਰਕਾਰਾਂ ਵੱਲੋਂ ਬਣਾਈ ਗਈ ਹੈ ਜੀ ਕਿ ਇੱਕ ਦੇਗ ਜੋ ਹੈ ਉਹ ਭੱਠੀ ਦੇ ਉੱਪਰ ਰੱਖ ਕੇ ਹੇਠਾਂ ਅੱਗ ਬਾਲੀ ਗਈ ਹੈ ਤੇ ਦੇਗ ਦੇ ਵਿੱਚ ਪਾਣੀ ਉਬਾਲਣ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਬਿਠਾ ਦਿੱਤਾ ਗਿਆ ਹੈ। ਤਸਵੀਰ ਦੇ ਉੱਪਰ ਕੀ ਦਿਖਾਇਆ ਜਾ ਰਿਹਾ ਕਿ ਭਾਈ ਦਿਆਲਾ ਜੀ ਦਾ ਮੂੰਹ ਜੋ ਹੈ ਉਹ ਦੇਗ ਤੋਂ ਬਾਹਰ-ਬਾਹਰ ਦਿਖਾਇਆ ਜਾ ਰਿਹਾ ਹੈ। ਵੀ ਜੀ ਸਾਡਾ ਇਤਿਹਾਸ ਵੀ ਸਾਡੇ ਤੋਂ ਇਹਨਾਂ ਤਸਵੀਰਾਂ ਦੇ ਦੁਆਰਾ ਛੁਪਾਇਆ ਜਾ ਰਿਹਾ। ਇਤਿਹਾਸਕ ਸਰੋਤਾਂ ਦੇ ਵਿੱਚ ਜ਼ਿਕਰ ਮਿਲਦਾ ਪਿਆਰਿਓ ਕਿ ਜਿਸ ਵਕਤ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਉਸ ਵਕਤ ਇਸ ਦੇਗ ਦੇ ਉੱਪਰ ਢੱਕਣ ਦੇ ਦਿੱਤਾ ਗਿਆ ਹੈ। ਜਿਵੇਂ ਆਮ ਘਰਾਂ ਦੇ ਵਿੱਚ ਭੈਣਾਂ ਮਾਤਾਵਾਂ ਸਬਜ਼ੀ ਭਾਜੀ ਤਿਆਰ ਕਰਨ ਵਾਸਤੇ ਆਲੂ ਉਬਾਲਦੀਆਂ ਨੇ ਨਾ, ਤਾਂ ਕਿ ਛੇਤੀ ਛੇਤੀ ਆਲੂ ਉਬਲ ਜਾਣ। ਭਾਈ ਦਿਆਲਾ ਜੀ ਨੂੰ ਵੀ ਇਸੇ ਤਰ੍ਹਾਂ ਪਿਆਰਿਓ ਇਸ ਦੇਗ ਦੇ ਵਿੱਚ ਢੱਕਣ ਉੱਪਰੋਂ ਬੰਦ ਕਰਕੇ ਫਿਰ ਉਬਾਲਿਆ ਗਿਆ ਹੈ।
ਤਾਂ ਤੇ ਭਾਈ ਦਿਆਲਾ ਜੀ ਨੂੰ ਵੀ ਇਹ ਤਾਪ ਦਾ ਅਹਿਸਾਸ ਨਹੀਂ ਹੋਇਆ, ਕਿਉਂਕਿ ਇਤਿਹਾਸਕਾਰ ਕਹਿੰਦੇ ਉਹਨਾਂ ਨੇ ਵੀ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਸ਼ੁਰੂ ਕੀਤਾ ਹੈ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਇਹ ਤਪਸ਼ ਨਾ ਅਹਿਸਾਸ ਹੋਣ ਦਾ ਕਾਰਨ ਹੀ ਇੱਕ ਹੈ। ਤੱਤੀ ਤਵੀ ਦੇ ਉੱਪਰ ਬੈਠਣ ਵਾਲੇ ਗੁਰੂ ਅਰਜਨ ਦੇਵ ਪਾਤਸ਼ਾਹ ਪਾਵਨ ਬਾਣੀ ਦੇ ਅੰਦਰ ਲਿਖ ਰਹੇ ਨੇ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਣਾਈ। ਤਾਂ ਤੇ ਜੋ ਜੋ ਕੋਈ ਆਪਣੇ ਆਪ ਨੂੰ ਜਿੱਥੇ ਕਿਤੇ ਵੀ ਵਿਚਰਦਿਆਂ ਹੋਇਆ ਅਹਿਸਾਸ ਕਰਦਾ ਹੈ, ਉਹ ਰੱਬ ਜੀ ਦੀ, ਗੁਰੂ ਜੀ ਦੀ ਸ਼ਰਨ ਤੋਂ ਆਪਣੇ ਆਪ ਨੂੰ ਬਾਹਰ ਨਹੀਂ ਅਹਿਸਾਸ ਕਰਦਾ। ਉਹ ਸੋਚਦਾ ਕਿ ਮੈਂ ਜਿੱਥੇ ਵੀ ਹਾਂ, ਮੈਂ ਗੁਰੂ ਦੀ, ਰੱਬ ਜੀ ਦੀ ਸ਼ਰਨ ਦੇ ਵਿੱਚ ਹਾਂ। ਤਾਂ ਤੇ ਜੋ ਕੋਈ ਇਸ ਕਨਸੈਪਟ ਨੂੰ ਸਮਰਪਿਤ ਹੁੰਦਾ, ਸਾਹਿਬ ਕਹਿੰਦੇ ਉਹਦੀ ਜ਼ਿੰਦਗੀ ਦੇ ਅੰਦਰ ਕਿਸੇ ਵੀ ਪੱਖ ਤੋਂ ਕੋਈ ਵੀ ਤੱਤੀ ਵਾ ਨਹੀਂ ਲੱਗਦੀ, ਉਹਨੂੰ ਸੇਕ ਨਹੀਂ ਲੱਗਦਾ। ਇਸੇ ਕਾਰਨ ਨਾ ਇਹ ਸੇਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤਪਾ ਸਕਿਆ ਹੈ। ਕਿੱਥੇ ਜੇਠ ਦਾ ਮਹੀਨਾ ਬਹੁਤ ਤਪਸ਼ ਦੇ ਨਾਲ ਤਪਦਾ ਪਿਆ ਹੈ, ਆਲਾ ਦੁਆਲਾ ਇੱਥੋਂ ਤੱਕ ਇਹ ਭੱਠੀ, ਇਹ ਤਵੀ ਔਰ ਇੱਥੋਂ ਤੱਕ ਆਲੇ ਦੁਆਲੇ ਖੜੇ ਲੋਕ ਤਪਦੇ ਪਏ ਨੇ। ਇੱਥੋਂ ਤੱਕ ਕਿ ਉਸ ਵਕਤ ਦਾ ਜੇਠ ਦੇ ਮਹੀਨੇ ਦਾ ਵੈਦਰ, ਮੌਸਮ ਤਪਦਾ ਪਿਆ ਹੈ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇੱਕਦਮ ਸ਼ਾਂਤ ਬੈਠੇ ਹੋਏ ਨੇ। ਉਹ ਤੱਤੀ ਤਵੀ ਦੇ ਉੱਪਰ ਬੈਠ ਕੇ ਵੀ ਆਖ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਭਾਈ ਦਿਆਲਾ ਜੀ ਕਹਿੰਦੇ ਕਿ ਐ ਜਲਾਦ, ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਭਾਈ ਦਿਆਲੇ ਨੂੰ ਇਸ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਦੀਨੇ ਕਬੂਲ ਕਰਵਾ ਲਵਾਂਗੇ, ਪਰ ਖਿਆਲ ਕਰਿਓ, ਮੈਂ ਤਾਂ ਆਪਣੇ ਆਪ ਨੂੰ ਬਹੁਤ ਵਡਭਾਗਾ ਜਾਣਦਾ ਹਾਂ, ਕਿਉਂਕਿ ਤੁਸੀਂ ਇਹ ਇਤਿਹਾਸ ਪੜ੍ਹਿਆ ਹੈ ਜਾਂ ਆਮ ਦੁਨੀਆ ਦੇ ਲੋਕਾਂ ਨੇ ਇਹ ਇਤਿਹਾਸ ਪੜ੍ਹਿਆ ਹੈ, ਸੁਣਿਆ ਹੈ, ਪਰ ਮੈਂ ਤਾਂ ਅੱਜ ਇਸ ਪੰਚਮ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਨੂੰ ਜਿਉਣ ਜਾ ਰਿਹਾ ਹਾਂ। ਮੈਂ ਅੱਜ ਜਿਉਂ ਕੇ ਇਸ ਇਤਿਹਾਸਕ ਲਮਹਿਆਂ ਦਾ ਆਨੰਦ ਮਾਣਾਂਗਾ, ਅਹਿਸਾਸ ਕਰਾਂਗਾ ਕਿ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਦੇ ਉੱਪਰ ਬੈਠ ਕੇ ਜਾਂ ਗੁਰੂ ਸਾਹਿਬ ਜੀ ਦੇ ਸੀਸ ਵਿੱਚ ਜਦੋਂ ਤੱਤੀ ਰੇਤਾ ਪਾਈ ਗਈ, ਉਸ ਵਕਤ ਕੀ ਅਹਿਸਾਸ ਹੋਇਆ, ਉਹਨਾਂ ਨੇ ਕਿਵੇਂ ਅਡੋਲਤਾ ਵਿੱਚ ਟਿਕ ਕਰਕੇ ਇਹੀ ਹੁਕਮ ਕੀਤਾ, ਤੇਰਾ ਕੀਆ ਮੀਠਾ ਲਾਗੇ। ਔਰ ਅੱਜ ਮੈਂ ਵੀ ਤਾਂ ਇਸ ਰੱਬ ਜੀ ਦੀ ਰਜ਼ਾ ਨੂੰ ਮਿੱਠਾ ਮਿੱਠਾ ਅਹਿਸਾਸ ਕਰਕੇ ਵੇਖਾਂ। ਮੈਨੂੰ ਤਾਂ ਇਤਿਹਾਸਕ ਪੱਖ ਤੋਂ ਜਿਉਣ ਦਾ ਮੌਕਾ ਮਿਲ ਰਿਹਾ ਹੈ। ਤੁਸੀਂ ਤਾਂ ਕੇਵਲ ਪੜ੍ਹਿਆ ਹੈ, ਕੇਵਲ ਸੁਣਿਆ ਹੈ। ਪਿਆਰਿਓ, ਇਸ ਤਰੀਕੇ ਦੇ ਨਾਲ।